ਵੇਖ ਰਹੇ ਸਾਰੇ ਵੀਰਾਂ ਦਾ ਬਹੁਤ ਬਹੁਤ ਸਵਾਗਤ ਹੈ ਜੀ। ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੇ ਜਿਹੜੇ ਵੀਰ ਆਪਣੇ ਚੈਨਲ ਤੇ ਨਵੇਂ ਆ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰਿਓ ਤੇ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਕਰਨਾ ਨਾ ਭੁੱਲਿਓ। ਵੀਰ ਜੀ, ਅੱਜ ਆਪਾਂ ਗੱਲ ਕਰਦੇ ਹਾਂ ਕਿ ਘੋੜੀ ਦੀ ਉਮਰ ਕਿੰਨੀ ਹੁੰਦੀ। ਜਿਹੜੀ ਘੋੜੀ ਹੁੰਦੀ ਹੈ ਨਾ ਵੀਰ ਜੀ, ਗੱਲ ਮੁੱਕਦੀ ਇਹਦੀ ਸਾਂਭ ਤੇ। ਆਪਾਂ ਜਿੰਨੀ ਇਹਦੀ ਸਾਂਭ ਕਰ ਲਾਂਗੇ ਤੇ ਇਹਦੀ ਉਮਰ ਬੰਦੇ ਜਿੰਨੀ ਆ। ਮੈਂ ਆਪਦੇ ਅੱਖੀਂ ਘੋੜੀਆਂ ਦੇਖੀਆਂ ਸੂੰਦੀਆਂ, 15-15 ਸੂਏ ਮੇਰੇ ਦੇਖਣ 'ਚ ਸੂ ਗਈਆਂ ਘੋੜੀਆਂ ਤੇ ਐ ਬਿਲਕੁਲ ਓਕੇ ਟਿਪ ਟੌਪ, ਇਹ ਨਹੀਂ ਲੱਗਦਾ ਕਿ ਉਹ ਬੁੱਢੜੀਆਂ ਹੋ ਗਈਆਂ। ਬੜੀਆਂ ਚੰਗੀਆਂ ਸੀਲ ਸਾਊ ਘੋੜੀਆਂ, ਐਂ ਲੱਗਦੀਆਂ ਹੱਲੇ ਵੀ ਉਹਨਾਂ 'ਚ ਨਖਰਾ ਵਛੇਰੀਆਂ ਵਾਲਾ। ਕਿਤੇ ਇੱਕ ਫਾਰਮ ਤੇ ਘੋੜੀ ਆ, ਉਹ ਮੇਰੇ ਅੱਖੀਂ 15 ਸੂਏ ਸੂ ਗਈ ਆ। ਮੈਂ ਤੁਹਾਨੂੰ ਦਿਖਾਊਂਗਾ, ਕਿਸੇ ਦਿਨ ਵੀਡੀਓ ਬਣਾ ਕੇ ਲਿਆਊਂਗਾ ਉਹਦੀ। ਉਹ ਹੱਲੇ ਵੀ ਵਛੇਰੀਆਂ ਵਾਂਗੂ ਆ। ਬਾਕੀ ਵੀਰ ਜੀ, ਘੋੜਾ ਜਾਂ ਘੋੜੀ ਇਹ ਕਦੀ ਨਹੀਂ ਬੁੱਢਾ ਹੁੰਦਾ, ਤੇ ਜੇ ਇਹਨੂੰ ਬੁੱਢਾ ਕਰਨਾ ਹੋਵੇ ਨਾ, ਤੇ ਉਹ ਆਪਣੇ ਹੱਥ ਵੱਸ ਹੀ ਆ। ਜੇ ਮੰਨ ਲਓ ਆਪਾਂ ਇਹਦੀ ਸਾਂਭ ਹੀ ਨਹੀਂ ਕਰਦੇ ਤੇ ਇਹਨੇ ਆਟੋਮੈਟਿਕਲੀ ਬੁੱਢਾ ਹੋ ਜਾਣਾ। ਜਾਨਵਰ ਦੀ ਸਾਂਭ ਤੇ ਡਿਪੈਂਡ ਹੁੰਦਾ ਕਿ ਆਪਾਂ ਉਹਨੂੰ ਕਿੱਦਾਂ ਸਾਂਭਣਾ ਆ। ਜੇ ਆਪਾਂ ਉਹਦੇ ਨਾਲ ਮੰਨ ਲਓ ਵੀ ਪੂਰੀ ਦੇਖਭਾਲ ਕਰਦੇ ਹਾਂ ਉਹਦੀ, ਪੂਰਾ ਉਹਨੂੰ ਡਾਈਟ ਦਿੰਦੇ ਹਾਂ, ਪੂਰੀ ਉਹਦੀ ਸਾਂਭ ਸੰਭਾਲ ਕਰਦੇ ਹਾਂ, ਤੇ ਆਪਣਾ ਜਾਨਵਰ ਵੀਰ ਜੀ ਕਦੀ ਵੀ ਬੁੱਢਾ ਨਹੀਂ ਲੱਗੂਗਾ। ਤੇ ਜੇ ਆਪਾਂ ਜਾਨਵਰ ਦੀ ਸਾਂਭ ਸੰਭਾਲ ਨਹੀਂ ਨਾ ਕਰਦੇ, ਤੇ ਆਪਣਾ ਜਿਹੜਾ ਜਾਨਵਰ ਆ, ਉਹ ਚਾਰ ਦੰਦ ਹੁੰਦੇ ਸਾਰ ਹੀ ਬੁੱਢਾ ਲੱਗਣ ਲੱਗ ਪੈਣਾ ਕਿ ਇਹ ਬਜ਼ੁਰਗ ਹੋ ਗਿਆ। ਪਰ ਉਹ ਵੀਰ ਜੀ, ਜਦੋਂ ਸਾਂਭ ਤੇ ਗੱਲ ਮੁੱਕਦੀ ਹੈ, ਜੇ ਆਪਾਂ ਸਾਂਭ ਉਹਦੀ ਦੱਬ ਕੇ ਕਰੀ ਹੋਊਗੀ ਤੇ ਉਹ ਵਛੇਰਾ ਲੱਗੂਗਾ, ਤੇ ਜੇ ਆਪਾਂ ਸਾਂਭ ਉਹਦੀ ਨਾਰਮਲ ਜਿਹੀ ਰੱਖੀ ਹੋਊਗੀ ਤੇ ਫਿਰ ਉਹ ਬੁੱਢਾ ਹੀ ਲੱਗੂਗਾ। ਬਾਕੀ ਗੱਲ ਇਹ ਨਹੀਂ ਹੁੰਦੀ ਕਿ ਬੰਦਾ ਕਿਸੇ ਵੀ ਤਰੀਕੇ ਦਾ ਹੋਵੇ। ਜਿਹੜੇ ਵੀਰਾਂ ਨੇ ਘੋੜੀਆਂ ਰੱਖੀਆਂ ਨਾ ਕਾਮਿਆਂ ਦੇ ਸਿਰਾਂ ਤੇ, ਆਪ ਘੋੜੀਆਂ 'ਚ ਨਹੀਂ ਵੜਦੇ ਤੇ ਕਾਮੇ ਨੂੰ ਕਹਿ ਦਿੰਦੇ ਆ ਕਿ ਤੂੰ ਹੀ ਇਹਨੂੰ ਦਾਣਾ ਫੱਕਾ ਪਾਉਣਾ ਆ, ਤੂੰ ਹੀ ਇਹ 'ਤੇ ਹੱਥ ਫੇਰਨਾ ਆ ਤੇ ਤੂੰ ਹੀ ਇਹਦੀ ਸਾਂਭ ਸੰਭਾਲ ਕਰਨੀ ਆ। ਤੇ ਵੀਰ ਜੀ, ਉਹਨਾਂ ਦੀਆਂ ਘੋੜੀਆਂ, ਗੁੱਸਾ ਨਾ ਕਰਿਓ ਮੇਰੀ ਗੱਲ ਦਾ, ਜਿਹੜਾ ਵੀ ਵੀਰ ਵੀਡੀਓ ਵੇਖਦਾ ਆਪਣੀ, ਗੁੱਸਾ ਨਾ ਕਰੇ, ਉਹ ਬੰਦੇ ਦੀਆਂ ਘੋੜੀਆਂ ਲਿੱਸੀਆਂ ਹੋਣਗੀਆਂ ਜਿਹੜਾ ਆਪਦੇ ਹੱਥੀਂ ਇਹਨਾਂ ਨੂੰ ਦਾਣਾ ਨਹੀਂ ਪਾਉਂਦਾ। ਕਿਉਂਕਿ ਜਦੋਂ ਦਾਣਾ ਆਪਦੇ ਹੱਥੀਂ ਮਾਲਕ ਆਪਦੇ ਜਾਨਵਰ ਨੂੰ ਪਾਊਗਾ ਨਾ, ਤੇ ਉਹਨੂੰ ਦੂਣਾ ਲੱਗੂਗਾ। ਬਾਕੀ ਰਹੀ ਗੱਲ ਕਿ ਕਈ ਵੀਰ ਕਹਿੰਦੇ ਆ ਕਿ ਘੋੜਾ ਘੋੜੀ ਨਾ ਦਾਣਾ ਖਿਲਾਰਦਾ ਬੜਾ, ਕੋਈ ਵੀ ਦਾਣਾ ਵੰਡ ਪਾਉਂਦੇ ਆ ਤੇ ਭੁੰਜੇ ਬੜੀ ਸੁੱਟਦਾ ਉਹ। ਵੀਰ ਜੀ, ਜਿਹੜਾ ਜਾਨਵਰ ਭੁੰਜੇ ਸੁੱਟਦਾ ਨਾ ਦਾਣੇ ਨੂੰ, ਤੇ ਉਹ ਕਦੀ ਵੀ ਤੁਸੀਂ ਇਹ ਗੱਲ ਨਾ ਸੋਚਿਆ ਕਰੋ ਕਿ ਇਹ ਯਾਰ ਖਰਾਬ ਬੜਾ ਕਰਦਾ ਦਾਣਾ, ਕਿਉਂਕਿ ਜਦੋਂ ਇਹਨਾਂ ਦਾ ਦਾਣਾ ਚੁਭਣ ਲੱਗ ਗਿਆ ਨਾ, ਉਦੋਂ ਆਪਾਂ ਘੋੜੀ ਨਹੀਂ ਰੱਖ ਸਕਦੇ। ਇਹਦਾ ਦਾਣਾ ਬੰਦੇ ਨੂੰ ਜਿੰਨਾ ਚਿਰ ਨਹੀਂ ਨਾ ਚੁਭਦਾ, ਚਾਹੇ ਇਹ ਖਿਲਾਰੇ, ਚਾਹੇ ਇਹ ਖਾਵੇ, ਓਨਾ ਚਿਰ ਸਮਝੋ ਵੀ ਉਹਦੇ ਮਨ 'ਚ ਘੋੜਿਆਂ ਦਾ ਪ੍ਰਤੀ ਜਿਹੜਾ ਪਿਆਰ ਆ, ਉਹ ਪਤਾ ਹੀ ਨਹੀਂ ਕੁਦਰਤੀ ਤੌਰ ਤੇ ਕਿੰਨਾ ਕੁ ਆ। ਤੇ ਜਦੋਂ ਆਪਾਂ ਨੂੰ ਇਹ ਲੱਗਣ ਲੱਗ ਜੇ ਨਾ, ਯਾਰ ਇਹ ਦਾਣਾ ਬਹੁਤ ਰੋੜ੍ਹਦਾ, ਖਿਲਾਰਦਾ ਬਹੁਤ ਆ, ਤੇ ਆਪਾਂ ਵੀਰ ਜੀ, ਮੈਂ ਤਾਂ ਇਹੀ ਗੱਲ ਕਰੂੰਗਾ ਕਿ ਉਦੋਂ ਉਹ ਬੰਦਾ ਘੋੜੀ ਨਹੀਂ ਰੱਖ ਸਕਦਾ, ਫਿਰ ਉਹ ਘੋੜੀ ਵੇਚੂਗਾ ਹੀ ਵੇਚੂਗਾ, ਜਿਹੜੇ ਬੰਦੇ ਦੇ ਦਿਮਾਗ ਦੇ ਵਿੱਚ ਇਹ ਗੱਲ ਆਉਣ ਲੱਗ ਗਈ। ਕਿਉਂਕਿ ਇੱਕ ਇਹੋ ਜਿਹੀ ਚੀਜ਼ ਆ, ਜਦ ਵੀ ਇਹ ਰੁੱਗ ਭਰਦਾ ਦਾਣੇ ਦਾ, ਉਸ ਪਰਮਾਤਮਾ ਨੂੰ ਯਾਦ ਕਰਦਾ ਆ, ਖੁਰਲੀ ਚੋਂ ਬਾਹਰ ਮੂੰਹ ਕੱਢਦਾ ਆ ਤੇ ਦਾਣੇ ਥੱਲੇ ਡਿੱਗਦੇ ਆ। 100 ਪੰਛੀ ਇਹਨਾਂ ਦੇ ਪੈਰਾਂ ਦੇ ਵਿੱਚੋਂ ਦਾਣੇ ਚੁਗਦੇ, ਤੁਸੀਂ ਵੀ ਦੇਖੇ ਹੋਣਗੇ। ਤੇ ਵੀਰ ਜੀ, ਇਹ ਕੋਈ ਵੀ ਦਾਣਾ ਵੇਸਟ ਨਹੀਂ ਜਾਂਦਾ। ਜੇ ਆਪਾਂ ਕਹਿ ਦਈਏ ਨਾ ਕਿ ਇਹ ਦਾਣਾ ਵੇਸਟ ਕਰਦਾ, ਤਾਂ ਉਹ ਜਿਹੜਾ ਥੱਲੇ ਡਿੱਗ ਰਿਹਾ ਹੁੰਦਾ ਨਾ ਦਾਣਾ, ਉਹ ਵੀ ਸਮਝ ਲਓ ਵੀ ਤੁਹਾਡਾ ਪੁੰਨ ਹੀ ਹੋਣ ਡਿਆ। ਤੁਸੀਂ ਕੋਈ ਉਹਦਾ ਤੁਹਾਨੂੰ ਪਾਪ ਨਹੀਂ ਲੱਗਣ ਡਿਆ, ਤੁਹਾਨੂੰ ਸਗੋਂ ਦੂਣਾ ਪੁੰਨ ਲੱਗਣ ਡਿਆ ਕਿ ਘੋੜਾ ਥੱਲੇ ਦਾਣੇ ਖਿਲਾਰਦਾ। ਉਹ ਕੋਈ ਪੰਛੀ ਖਾਊਗਾ, ਉਹ ਜਾ ਕੇ ਆਪਦੇ ਬੱਚਿਆਂ ਨੂੰ ਦਊਗਾ, ਉਹ ਤੁਹਾਨੂੰ ਵੀ ਦੁਆਵਾਂ ਦਊਗਾ। ਚਲੋ ਖੈਰ, ਮੰਨ ਲਓ ਕਿ ਰੱਬ ਤੇ ਦੇਖਣ ਡਿਆ ਨਾ ਉੱਤੇ ਕਿ ਕਿਹਦੀ ਕਮਾਈ ਦੇ ਵਿੱਚੋਂ ਉਹ ਦਾਣਾ ਆਇਆ ਤੇ ਉਹਨੇ ਘੋੜੀ ਨੂੰ ਪਾਇਆ, ਘੋੜੀ ਨੇ ਮੂੰਹ ਭਰਿਆ ਦਾਣਿਆਂ ਦਾ, ਥੱਲੇ ਖਿਲਾਰਿਆ, ਉਹ ਪੰਛੀਆਂ ਨੇ ਖਾਧਾ। ਤੇ ਪੰਛੀਆਂ ਦੇ ਵੀਰ ਜੀ ਕਿਹੜੇ ਉੱਥੇ 100-100 ਕਿੱਲਾ ਪੈਲੀ ਉਹਨਾਂ ਦੇ ਨਾਂ ਵਿਚਾਰਿਆਂ ਦੇ ਕਿ ਉਹਨਾਂ ਖਾ ਲੈਣਾ, ਉਹਨਾਂ ਵੀ ਇੱਦਾਂ ਹੀ ਖਾਣਾ ਆ। ਤੇ ਇੱਦਾਂ ਦੀ ਕਦੀ ਨਹੀਂ ਸੋਚ ਰੱਖਣੀ ਚਾਹੀਦੀ ਵੀ ਸਾਡਾ ਘੋੜਾ ਖਿਲਾਰਦਾ। ਮੈਂ ਤਾਂ ਕਹਿੰਦਾ ਕਿ ਜਿਹੜਾ ਘੋੜਾ ਥੱਲੇ ਸਿੱਟ ਕੇ ਦਾਣਾ ਖਾਂਦਾ ਨਾ, ਉਹ ਸਮਝੋ ਵੀ ਆਪਣੇ ਮਾਲਕ ਦੀ ਬਹੁਤ ਜ਼ਿਆਦਾ ਸੁੱਖ ਮੰਗਣ ਡਿਆ। ਇੰਨੀ ਸੁੱਖ ਮੰਗਣ ਡਿਆ ਆਪਣੇ ਮਾਲਕ ਦੀ ਕਿ ਲਹਿਰਾਂ ਬਹਿਰਾਂ ਆ ਜਾਂਦੀਆਂ ਉਹਦੇ ਘਰ 'ਚ, ਪੂਰੀ ਤਰੱਕੀਆਂ ਤੇ ਕੰਮ ਪਹੁੰਚ ਜਾਂਦਾ। ਬਾਕੀ ਜੇ ਵੀਰ ਜੀ ਵੀਡੀਓ ਦੇ ਵਿੱਚ ਕੋਈ ਗਲਤ ਬੋਲ ਬੋਲਿਆ ਹੋਵੇ ਤੇ ਮੈਨੂੰ ਮਾਫ ਕਰਿਓ ਜੀ, ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਿਓ ਨੁੱਕਰੀਆਂ ਦੇ ਸ਼ੌਕੀਨ ਨੂੰ, ਤੇ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਕਰਨਾ ਨਾ ਭੁੱਲਿਓ ਜੀ। ਸਤਿ ਸ਼੍ਰੀ ਅਕਾਲ ਜੀ।